ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪਉੜੀ। ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਜੋ ਕਿ ਪਾਵਨ ਪਵਿੱਤਰ ਗੁਰਬਾਣੀ ਦੀ ਰੋਜ਼ਾਨਾ ਹੀ ਲੜੀਵਾਰ ਕਥਾ ਚੱਲਦੀ ਆ ਰਹੀ ਹੈ। ਅੱਜ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਚੰਡੀ ਦੀ ਵਾਰ ਦੀ ਗੁਰਬਾਣੀ ਦੀ ਕਥਾ ਵਿਚਾਰ ਆਰੰਭ ਕਰਨ ਜਾ ਰਹੇ ਹਾਂ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਚੰਡੀ ਦੀ ਵਾਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ, ਦਸਵੇਂ ਪਾਤਸ਼ਾਹ ਮਹਾਰਾਜ ਜੀਆਂ ਦੀ ਉਚਾਰਨ ਕੀਤੀ ਹੋਈ ਇਹ ਪਾਵਨ ਪਵਿੱਤਰ ਗੁਰਬਾਣੀ, ਜੋ ਵੀਰ ਰਸ ਦੀ ਗੁਰਬਾਣੀ ਹੈ, ਜਿਸ ਦੀ ਇੱਕ ਪੌੜੀ, ਪਹਿਲੀ ਪੌੜੀ ਗੁਰੂ ਕਾ ਸਿੱਖ ਦੋ ਟਾਈਮ ਨਿਤਨੇਮ ਕਰਦਾ ਤੇ ਦੋ ਟਾਈਮ ਜ਼ਰੂਰੀ ਹੀ ਅਰਦਾਸ ਕਰਦਾ ਹੈ ਤੇ ਪਹਿਲੀ ਪੌੜੀ ਉਚਾਰਨ ਕਰਦਾ ਹੈ। ਉਸ ਚੰਡੀ ਦੀ ਵਾਰ ਦੀ ਕਥਾ ਵਿਚਾਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਆਰੰਭ ਕਰਨ ਜਾ ਰਹੇ ਹਾਂ। ਬੇਨਤੀ ਕਰਾਂ ਕਿ ਕਈ ਐਵੇਂ ਵਹਿਮ ਭਰਮ ਪਾਏ ਹੋਏ ਨੇ ਕਿ ਚੰਡੀ ਦੀ ਵਾਰ ਦੀ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ ਜੀ, ਇਹਦੇ ਨਾਲ ਤੇ ਦਿਮਾਗ ਖਰਾਬ ਹੋ ਜਾਂਦਾ, ਇੱਦਾਂ ਦੇ ਕੁਝ ਵਹਿਮ। ਗੁਰਬਾਣੀ ਪੜ੍ਹਨ ਦੇ ਨਾਲ ਮਾੜੀ ਮੱਤ ਵੀ ਜਿਹੜੀ ਹੈ ਉਹ ਵੀ ਚੰਗੀ ਹੋ ਜਾਂਦੀ ਹੈ। ਮਾੜੇ ਦਿਮਾਗ ਜਿਹੜੇ ਨੇ ਉਹ ਵੀ ਸਤਿਗੁਰੂ ਜੀ ਚੰਗੇ ਕਰ ਦਿੰਦੇ ਨੇ। ਗੁਰਬਾਣੀ ਪੜ੍ਹਨ ਦਾ ਫਾਇਦਾ ਹੀ ਫਾਇਦਾ, ਨੁਕਸਾਨ ਕਦੇ ਨਹੀਂ ਹੋਇਆ। ਕੋਈ ਵੀ ਗੁਰਬਾਣੀ ਪੜ੍ਹ ਲਓ, ਗੁਰਬਾਣੀ ਦਾ ਕਦੇ ਨੁਕਸਾਨ ਨਹੀਂ, ਲਾਭ ਹੀ ਲਾਭ ਆ, ਫਾਇਦਾ ਹੀ ਫਾਇਦਾ ਆ। ਇਸ ਕਰਕੇ ਸੰਥਿਆ ਕਰਕੇ ਗੁਰਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਆ। ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਸ਼ੁੱਧ ਪੜ੍ਹੋ। ਸੋ ਆਓ ਸਤਿਗੁਰੂ ਜੀ ਕਿਰਪਾ ਬਖਸ਼ਾਂ ਰਹਿਮਤਾਂ ਕਰਨ, ਗੁਰੂ ਕੀ ਸੰਗਤ ਕਿਰਪਾ ਬਖਸ਼ਾਂ ਰਹਿਮਤਾਂ ਕਰਨ। ਪਾਵਨ ਪਵਿੱਤਰ ਗੁਰਬਾਣੀ, ਗੁਰਬਾਣੀ ਦੀ ਕਥਾ ਵਿਚਾਰ ਦਾਸ ਦੇ ਸਿਰ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖ ਕਰਕੇ, ਸੁਮੱਤ ਬਖਸ਼ ਕਰਕੇ ਪਾਵਨ ਪਵਿੱਤਰ ਗੁਰਬਾਣੀ ਦੀ ਕਥਾ ਵਿਚਾਰ ਕਰਨ ਦੀ ਸਤਿਗੁਰੂ ਜੀ ਸੁਮੱਤ ਬਖਸ਼ ਕਰਨ, ਮਤ ਬੁੱਧੀ ਬਖਸ਼ ਕਰਨ। ਸੋ ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ ਜੀ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ। ਸਤਿਗੁਰੂ ਜੀ ਗੁਰਬਾਣੀ ਦੀ ਆਰੰਭਤਾ ਤੋਂ ਪਹਿਲਾਂ ਮੰਗਲਾਚਰਨ ਕਰਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਗਲਾਚਰਨ ਕਰਦੇ ਨੇ। ਇੱਕ ਉਹ ਅਕਾਲ ਪੁਰਖ ਵਾਹਿਗੁਰੂ ਜੀ ਜੋ ਅਦਵੈਤ ਸਰੂਪ ਹੈ, ਸੁੱਤੀ ਸਿੱਧ ਪ੍ਰਕਾਸ਼, ਸੈਭੰਗ, ਆਪਣੇ ਆਪ ਤੋਂ ਪੈਦਾ ਹੋਇਆ।
ਕਿਸੇ ਦਾ ਪੈਦਾ ਕੀਤਾ ਨਹੀਂ, ਕਿਸੇ ਦਾ ਜਨਮਿਆ ਨਹੀਂ, ਉਹ ਇੱਕ ਹੀ ਹੈ, ਉਹਦੇ ਜਿਹਾ ਕੋਈ ਦੂਸਰਾ ਨਹੀਂ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੀ ਹੈ ਤੇ ਸਾਰੀ ਸ੍ਰਿਸ਼ਟੀ ਕਾਇਨਾਤ ਦੇ ਵਿੱਚ ਉਹ ਰਮਿਆ ਹੋਇਆ ਹੈ। ਸਾਰੀ ਸ੍ਰਿਸ਼ਟੀ ਕਾਇਨਾਤ ਨੂੰ ਚਲਾਉਣ ਵਾਲਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇੱਕੋ ਇੱਕ ਹੈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸ਼੍ਰੋਮਣੀ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਜੀ ਕੀ ਫਤਿਹ। ਵਾਹਿਗੁਰੂ ਜੀ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਫਤਿਹ ਹੈ। ਸਤਿਗੁਰੂ ਜੀ ਆਰੰਭਤਾ ਕਰਨ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਗਲਾਚਰਨ ਕਰਦੇ ਹੋਏ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਨ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਸ਼੍ਰੋਮਣੀ ਭਗਉਤੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਕਤੀ ਜੀ ਸਹਾਇ, ਸਹਾਈ ਹੋਵੇ। ਗੁਰਬਾਣੀ ਆਰੰਭ ਕਰਨ ਜਾ ਰਹੇ ਹਾਂ। ਪਾਤਸ਼ਾਹ ਮੰਗਲਾਚਰਨ ਕਰਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਉਤੀ ਜਿਹੜੀ ਸ਼ਕਤੀ ਹੈ, ਜੀ ਸਹਾਇ, ਸਹਾਈ ਹੋਵਣ, ਕਿਰਪਾ ਕਰਨ। ਵਾਰ ਸ੍ਰੀ ਭਗਉਤੀ ਜੀ ਕੀ, ਇਹ ਵਾਰ ਜਿਹੜੀ ਹੈ ਨਾ, ਭਗਉਤੀ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਹੈ। ਇਹ ਵਾਰ ਚੰਡੀ ਦੀ ਵਾਰ ਹੈ। ਇਹ ਵਾਰ ਆਰੰਭ ਕਰਨ ਜਾ ਰਹੇ ਹਾਂ ਤੇ ਪਾਤਸ਼ਾਹ ਕਹਿੰਦੇ, ਇਹ ਵਾਰ ਕਿਹੜੀ ਹੈ? ਵਾਰ ਸ੍ਰੀ ਸ਼੍ਰੋਮਣੀ ਭਗਉਤੀ ਜੀ ਕੀ। ਭਗਉਤੀ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ। ਪਾਤਸ਼ਾਹੀ ਦਸਵੀਂ, ਦਸਵੇਂ ਪਾਤਸ਼ਾਹ ਮਹਾਰਾਜ ਜੀਆਂ ਦੀ ਉਚਾਰਨ ਕੀਤੀ ਹੋਈ ਇਹ ਪਾਵਨ ਪਵਿੱਤਰ ਗੁਰਬਾਣੀ ਹੈ। ਪੌੜੀ, ਪੌੜੀ ਵਿੱਚ ਸਤਿਗੁਰੂ ਜੀ ਪਹਿਲੀ ਪੌੜੀ ਵਿੱਚ ਫਰਮਾਨ ਕਰਦੇ ਹਨ, ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈਂ ਧਿਆਏ। ਪ੍ਰਥਮ, ਸਭ ਤੋਂ ਪਹਿਲਾਂ, ਭਗਉਤੀ ਸਿਮਰ ਕੈ, ਭਗਉਤੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਕਤੀ ਨੂੰ ਸਿਮਰ ਕੇ ਗੁਰ ਨਾਨਕ ਲਈਂ ਧਿਆਏ, ਫਿਰ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਧਿਆਉਂਦਾ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਸਭ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਸ਼ਕਤੀ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰ ਕਰਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਧਿਆਉਂਦਾ ਹਾਂ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਇਸ ਤੋਂ ਬਾਅਦ ਮੈਂ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ ਤੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਿਮਰਦਾ ਹਾਂ।
ਜੋ ਮੇਰੇ ਸਹਾਇਕ ਹੋਣ, ਹੋਈ ਸਹਾਇ, ਜੋ ਮੇਰੇ ਸਹਾਇਕ ਹੋਣਗੇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਫਿਰ ਮੈਂ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਹਰਿ ਰਾਏ ਜੀ ਨੂੰ ਸਿਮਰਦਾ ਹਾਂ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਪਾਤਸ਼ਾਹ ਕਹਿੰਦੇ, ਮੈਂ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਸਿਮਰਦਾ ਹਾਂ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਫਿਰ ਮੈਂ ਸ੍ਰੀ ਗੁਰੂ ਹਰਿ ਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਨੂੰ ਧਿਆਉਂਦਾ ਹਾਂ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਸਭ ਦੁੱਖ ਦੂਰ ਹੋ ਜਾਂਦੇ ਹਨ। ਡਿਠੈ ਸਭ ਦੁੱਖ ਜਾਏ, ਜਿਸ ਦੇ ਦਰਸ਼ਨ ਕਰਨ ਦੇ ਨਾਲ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ, ਐਸੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀਆਂ ਨੂੰ ਮੈਂ ਧਿਆਉਂਦਾ ਹਾਂ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਤੇ ਇਸ ਤੋਂ ਪਿੱਛੋਂ ਮੈਂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਸਿਮਰਦਾ ਹਾਂ, ਜਿਨ੍ਹਾਂ ਦਾ ਸਿਮਰਨ ਕਰਨ ਨਾਲ ਘਰ ਨੌ ਨਿਧਿ ਆਵੈ ਧਾਏ, ਤੇ ਮਨੁੱਖ ਨੂੰ ਨੌ ਨਿਧਾਂ, ਨੌ ਖਜ਼ਾਨੇ ਭਾਵ ਸਾਰੇ ਹੀ ਜਿਹੜੇ ਪਦਾਰਥ ਸੁੱਖ ਪ੍ਰਾਪਤ ਹੋ ਜਾਂਦੇ ਨੇ। ਨੌ ਖਜ਼ਾਨੇ ਜਿਹੜੇ ਆ ਉਹਨਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਘਰ ਨੌ ਨਿਧਿ ਆਵੈ ਧਾਏ, ਨੌ ਨਿਧੀਆਂ ਦੀ ਪ੍ਰਾਪਤੀ ਹੁੰਦੀ ਹੈ। ਸਭ ਥਾਈ ਹੋਈ ਸਹਾਏ। ਸਰਬ ਸ਼ਕਤੀਮਾਨ ਅਕਾਲ ਪੁਰਖ ਤੇ ਸਭ ਸਤਿਗੁਰੂ ਸਾਹਿਬਾਨ ਦੇ ਚਰਨਾਂ ਵਿੱਚ ਮੇਰੀ ਅਰਦਾਸ ਹੈ ਕਿ ਮੇਰੀ ਸਹਾਇਤਾ ਕਰਨ, ਤਾਂ ਕਿ ਮੈਂ ਇਸ ਵਾਰ ਸ੍ਰੀ ਭਗਉਤੀ ਜੀ ਕੀ ਨਿਰਵਿਘਨ ਸਮਾਪਤ ਕਰ ਸਕਾਂ। ਇੱਥੇ ਤੱਕ ਪਾਤਸ਼ਾਹ ਮਹਾਰਾਜ ਜੀ ਮੰਗਲਾਚਰਨ ਕਰਦੇ ਨੇ ਪਹਿਲੀ ਪੌੜੀ ਦੇ ਵਿੱਚ। ਅਕਾਲ ਪੁਰਖ ਵਾਹਿਗੁਰੂ ਜੀ ਧਿਆਉਂਦੇ ਹੋਏ ਨੌ ਪਾਤਸ਼ਾਹੀਆਂ ਮਹਾਰਾਜ ਜੀਆਂ ਨੂੰ ਧਿਆਉਂਦੇ ਨੇ। ਸਭ ਥਾਈ ਹੋਈ ਸਹਾਇ, ਤੇ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਸਭ ਥਾਈ ਮੇਰੇ ਸਹਾਈ ਹੋਣਾ ਤੇ ਗੁਰਬਾਣੀ ਜਿਹੜੀ ਹੈ ਜੋ ਆਰੰਭ ਕਰਨ ਜਾ ਰਹੇ ਹਾਂ, ਨਿਰਵਿਘਨਤਾ ਸਹਿਤ ਸੰਪੂਰਨ ਹੋਵੇ। ਇਹ ਸਤਿਗੁਰੂ ਜੀ ਮੰਗਲਾਚਰਨ ਕਰਦਿਆਂ ਹੋਇਆਂ ਅਗਲੀ ਪੌੜੀ ਵਿੱਚ ਫਰਮਾਨ ਕਰਦੇ ਹਨ। ਪੌੜੀ ਵਿੱਚ ਫਰਮਾਨ ਹੈ, ਦੂਸਰੀ ਪੌੜੀ ਦੀ ਆਰੰਭਤਾ ਹੁੰਦੀ ਹੈ। ਖੰਡਾ ਪ੍ਰਥਮੈ ਸਾਜ ਕੈ, ਜਿਨ ਸਭ ਸੈ ਸਾਰ ਉਪਾਇਆ। ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਖੰਡਾ। ਸਭ ਤੋਂ ਪਹਿਲਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਖੰਡਾ ਰੂਪੀ ਸ਼ਕਤੀ ਰਚੀ ਹੈ, ਸ਼ਕਤੀ ਨੂੰ ਰਚਿਆ ਹੈ। ਖੰਡਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸ਼ਕਤੀ ਨੂੰ ਰਚਿਆ ਤੇ ਉਸ ਤੋਂ ਪਿੱਛੋਂ ਜਿਹੜਾ ਹੈ ਜਿਨ ਸਭ ਸੰਸਾਰ ਉਪਾਇਆ, ਤੇ ਉਸ ਤੋਂ ਫਿਰ ਸਾਰੇ ਸੰਸਾਰ ਦੀ ਉਤਪੰਨ ਕੀਤਾ, ਸਾਰੇ ਜਗਤ ਨੂੰ ਰਚਨਾ ਕੀਤਾ ਹੈ। ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤ ਦਾ ਖੇਲ ਰਚਾਏ ਬਣਾਇਆ। ਉਸ ਤੋਂ ਬਾਅਦ ਫਿਰ ਸਤਿਗੁਰੂ ਜੀ ਨੇ, ਇਸ ਮਹਾਨ ਪ੍ਰਭੂ ਸ਼ਕਤੀ ਨੇ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਬਣਾ ਕਰਕੇ ਆਪਣੇ ਕੁਦਰਤ ਦੀ ਖੇਡ ਇਸ ਸੰਸਾਰ ਨੂੰ ਬਣਾਉਣਾ ਕੀਤਾ। ਕੁਦਰਤ ਦੀ ਖੇਡ ਜਿਹੜੀ ਹੈ, ਇਸ ਸੰਸਾਰ ਨੂੰ ਰਚਨਾ ਕੀਤਾ। ਇਸ ਸੰਸਾਰ ਨੂੰ ਅਕਾਲ ਪੁਰਖ ਵਾਹਿਗੁਰੂ ਸ਼ਕਤੀ ਨੇ ਬਣਾਉਣਾ ਕੀਤਾ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਫਿਰ ਸਤਿਗੁਰੂ ਜੀ ਨੇ ਸਿੰਧ ਕਹਿੰਦੇ ਨੇ ਸਮੁੰਦਰ ਨੂੰ, ਪਰਬਤ ਪਹਾੜ, ਮੇਦਨੀ ਕਹਿੰਦੇ ਧਰਤੀ ਨੂੰ। ਪਰ ਪਰਮੇਸ਼ਰ ਨੇ ਨਾ ਸਮੁੰਦਰ, ਪਹਾੜ, ਧਰਤੀ ਆਦਿ ਉਤਪੰਨ ਕੀਤੇ ਤੇ ਬਿਨ ਥੰਮਾਂ ਤੋਂ, ਬਿਨਾਂ ਥੰਮਾਂ ਤੋਂ ਇਹ ਆਕਾਸ਼ ਜਿਹੜਾ ਨਾ, ਇਹ ਤੰਬੂ ਦੀ ਤਰ੍ਹਾਂ ਉੱਪਰ ਬਣਾ ਦਿੱਤਾ, ਧਰਤੀ ਦੇ ਉੱਪਰ ਤੰਬੂ ਦੀ ਤਰ੍ਹਾਂ। ਗਗਨ ਆਕਾਸ਼ ਜਿਹੜਾ ਹੈ, ਉਸ ਨੂੰ ਕੋਈ ਵੀ ਥੰਮ ਨਹੀਂ ਹੈ, ਖੜਾ ਹੈ ਉਹ। ਇਸੇ ਤਰ੍ਹਾਂ ਪਾਤਸ਼ਾਹ ਨੇ ਇਹ ਸਾਰਾ ਕੁਝ ਬਣਾ ਕਰਕੇ ਆਕਾਸ਼ ਜਿਹੜਾ ਹੈ, ਬਿਨਾਂ ਥੰਮਾਂ ਤੋਂ ਉਸ ਨੂੰ ਖੜਾ ਕਰ ਦਿੱਤਾ। ਸਿਰਜੇ ਦਾਨੋ ਦੇਵਤੇ, ਤਿਨ ਅੰਦਰ ਬਾਦ ਰਚਾਇਆ। ਫਿਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਨਾ, ਸ਼ਕਤੀ ਨੇ ਦੈਤਾਂ ਤੇ ਦੇਵਤਿਆਂ ਦੀ ਰਚਨਾ ਕੀਤੀ। ਦਾਨੋ ਕਹਿੰਦੇ ਨੇ ਦੈਂਤ, ਦੇਵਤੇ। ਦੈਂਤਾਂ ਤੇ ਦੇਵਤਿਆਂ ਦੀ ਰਚਨਾ ਕੀਤੀ, ਤਿਨ ਅੰਦਰ ਬਾਦ ਰਚਾਇਆ, ਤੇ ਉਹਨਾਂ ਦੇ ਵਿੱਚ ਫਿਰ ਦੋਹਾਂ ਦੇ ਵਿੱਚ ਲੜਾਈ ਝਗੜਾ ਖੜਾ ਕਰ ਦਿੱਤਾ। ਉਹਨਾਂ ਦੇ ਵਿੱਚ ਬਾਦ ਝਗੜਾ ਜਿਹੜਾ ਹੈ ਉਹ ਖੜਾ ਕਰਨਾ ਕੀਤਾ। ਤੈਂ ਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ। ਤੇ ਅਕਾਲ ਪੁਰਖ ਵਾਹਿਗੁਰੂ ਜੀ ਹੀ, ਆਪ ਜੀ ਨੇ ਹੀ ਫਿਰ ਦੁਰਗਾ ਨੂੰ ਸਾਜਣਾ ਕੀਤਾ। ਦੁਰਗਾ ਨੂੰ ਸਾਜ ਕਰਕੇ ਫਿਰ ਦੈਂਤਾਂ ਦਾ ਨਾਸ ਕਰਵਾਇਆ। ਆਪ ਜੀ ਨੇ ਹੀ ਦੈਂਤ ਸਾਜੇ, ਦੇਵਤੇ ਸਾਜੇ, ਤੇ ਆਪ ਜੀ ਨੇ ਹੀ ਫਿਰ ਦੁਰਗਾ ਨੂੰ ਸਾਜਣਾ ਕੀਤਾ, ਜਿਸ ਤੋਂ ਫਿਰ ਦੈਂਤਾਂ ਆਦਿਕ ਦਾ ਜਿਹੜਾ ਹੈ ਉਹ ਨਾਸ ਕਰਵਾਉਣਾ ਕੀਤਾ, ਉਹਨਾਂ ਨੂੰ ਖਤਮ ਕਰਵਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿਸਰ ਘਾਇਆ।
ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਤੋਂ ਹੀ ਬਲ ਸ਼ਕਤੀ ਲੈ ਕਰਕੇ ਨਾ ਰਾਮ ਜੀ ਨੇ ਸ਼ਕਤੀ ਲੈ ਕਰਕੇ ਆਪਣੇ ਬਾਣਾਂ ਦੇ ਨਾਲ ਬਾਣ ਚਲਾ ਕਰਕੇ ਦਹਿਸਰ ਜਿਹੜਾ ਹੈ ਉਸ ਨੂੰ ਘਾਇਲ ਕੀਤਾ, ਉਸ ਨੂੰ ਮਾਰਨਾ ਕੀਤਾ। ਦਹਿਸਰ ਰਾਮ ਜੀ ਨੇ ਸ਼ਕਤੀ ਲੈ ਕਰਕੇ ਆਪ ਜੀ ਤੋਂ ਹੀ ਰਾਵਣ ਨੂੰ ਖਤਮ ਕੀਤਾ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਤੇ ਆਪ ਜੀ ਤੋਂ ਹੀ ਬਲ ਲੈ ਕਰਕੇ, ਕ੍ਰਿਸ਼ਨ ਜੀ ਨੇ ਆਪ ਜੀ ਤੋਂ ਹੀ ਬਲ ਲੈ ਕਰਕੇ ਕੰਸ ਨੂੰ ਜਿਹੜਾ ਹੈ ਉਸ ਨੂੰ ਕੇਸਾਂ ਤੋਂ ਫੜ ਕਰਕੇ ਮਾਰਿਆ, ਗਿਰਾਉਣਾ ਕੀਤਾ ਤੇ ਕੇਸਾਂ ਤੋਂ ਫੜ ਕਰਕੇ ਮਾਰਨਾ ਕੀਤਾ। ਉਹ ਵੀ ਬਲ ਕ੍ਰਿਸ਼ਨ ਜੀ ਨੇ ਵੀ ਆਪ ਹੀ ਤੋਂ ਹੀ ਲੈਣਾ ਕੀਤਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਤੋਂ ਹੀ ਬਲ ਲੈ ਕਰਕੇ ਕ੍ਰਿਸ਼ਨ ਜੀ ਨੇ ਕੰਸ ਨੂੰ ਕੇਸਾਂ ਤੋਂ ਪਕੜ ਕਰਕੇ ਗਿਰਾਉਣਾ ਕੀਤਾ, ਮਾਰਨਾ ਕੀਤਾ। ਬੜੇ ਬੜੇ ਮੁਨ ਦੇਵਤੇ ਕਈ ਜੁਗ ਤਿੰਨੀ ਤਨ ਤਾਇਆ। ਤੇ ਬੜੇ ਬੜੇ ਮੁਨੀ ਜਨ, ਦੇਵਤੇ ਜਨ, ਦੇਵਤਿਆਂ ਨੇ, ਮੁਨੀਆਂ ਨੇ ਕਈ ਯੁੱਗ, ਕਈ ਯੁੱਗਾਂ ਤੱਕ ਤਿੰਨੀ ਤਨ ਤਾਇਆ, ਆਪਣੇ ਤਨ ਨੂੰ ਤਪੱਸਿਆ ਕੀਤੀ, ਤਾਉਣਾ ਕੀਤਾ। ਜਿਨ੍ਹਾਂ ਨੇ ਬੜੀ ਕਠਿਨ ਤਪੱਸਿਆ ਕੀਤੀ, ਕਈ ਕਈ ਯੁੱਗ, ਕਈ ਮੁਨੀਆਂ ਨੇ, ਦੇਵਤਿਆਂ ਨੇ ਕਈ ਕਈ ਯੁੱਗ ਤਪੱਸਿਆ ਕੀਤੀ, ਆਪ ਜੀ ਨੂੰ ਧਿਆਉਣਾ ਕੀਤਾ। ਕਿੰਨੀ ਤੇਰਾ ਅੰਤ ਨਾ ਪਾਇਆ, ਪਰ ਕੋਈ ਵੀ ਤੇਰਾ ਅੰਤ ਨਾ ਪਾ ਸਕਿਆ। ਭਾਵੇਂ ਕਈ ਕਈ ਯੁੱਗ ਕਈਆਂ ਨੇ ਤਪ ਕੀਤਾ, ਤਪੱਸਿਆ ਕੀਤੀ, ਪਰ ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਸੇ ਨੇ ਵੀ ਤੇਰਾ ਅੰਤ ਨਾ ਪਾਇਆ। ਸਾਧੂ ਸਤਜੁਗ ਬੀਤਿਆ, ਅਧ ਸੀਲੀ ਤ੍ਰੇਤਾ ਆਇਆ। ਫਿਰ ਸੱਚ ਦਾ ਯੁੱਗ ਸਤਜੁਗ ਖਤਮ ਹੋ ਗਿਆ ਤੇ ਅੱਧੇ ਸੀਲ ਸੁਭਾਅ ਵਾਲਾ ਤ੍ਰੇਤਾ ਯੁੱਗ ਆਰੰਭ ਹੋ ਗਿਆ। ਅਧ ਸੀਲੀ ਤ੍ਰੇਤਾ ਆਇਆ, ਸਤਜੁਗ ਬਤੀਤ ਗਿਆ ਤੇ ਫਿਰ ਤ੍ਰੇਤੇ ਯੁੱਗ ਦੀ ਆਰੰਭਤਾ ਹੋ ਗਈ। ਨੱਚੀ ਕਲ ਸਰੋਸਰੀ, ਕਲ ਨਾਰਦ ਡੌਰੂ ਵਾਇਆ। ਤੇ ਫਿਰ ਨਾਰਦ ਮੁਨੀ ਦੀ ਇਸਤਰੀ ਕਲ, ਕਲਾ ਕਲੇਸ਼ ਸਭ ਦੇ ਸਿਰ ਤੇ ਸਵਾਰ ਹੋ ਕਰਕੇ ਨੱਚਣ ਲੱਗ ਪਈ। ਕਲਾ ਕਲੇਸ਼ ਜਿਹੜੀ ਹੈ ਨਾ, ਉਹ ਸਾਰਿਆਂ ਦੇ ਸਿਰ ਤੇ ਸਵਾਰ ਹੋ ਕਰਕੇ ਨੱਚਣ ਲੱਗ ਪਈ। ਨਾਰਦ ਮੁਨੀ ਨੇ ਇਸ ਨਾਚ ਨੂੰ ਤਿੱਖਾ ਕਰਨ ਵਾਸਤੇ, ਕਲ ਕਲੇਸ਼ ਨੂੰ ਵਧਾਉਣ ਵਾਸਤੇ ਡੌਰੂ ਵਜਾਇਆ। ਡੌਰੂ, ਕਦੇ ਕੋਈ ਲੜਾਈ ਹੁੰਦੀ ਹੋਵੇ ਨਾ, ਤੇ ਕਈ ਕਹਿ ਦਿੰਦੇ ਨੇ ਵੀ ਨਾਰਦ ਦਾ ਡੌਰੂ ਵੱਜਦਾ ਪਿਆ, ਉੱਥੇ ਲੜਾਈ ਹੁੰਦੀ ਪਈ ਹੈ। ਕਲ ਕਲੇਸ਼ ਬੜਾ ਵੱਧ ਗਿਆ ਤੇ ਨਾਰਦ ਨੇ ਹੋਰ ਡੌਰੂ ਵਜਾ ਕਰਕੇ ਹੋਰ ਉਸ ਨੂੰ ਤੇਜ਼ ਕਰਨਾ ਕੀਤਾ। ਭਾਵ ਰਾਜੇ ਮਹਾਰਾਜੇ ਰਜੋ ਗੁਣ ਵਿੱਚ ਪਰਵਿਰਤ ਹੋ ਕਰਕੇ ਆਪੋ ਵਿੱਚ ਲੜਾਈਆਂ ਕਰਨ ਲੱਗ ਪਏ। ਆਪਸ ਦੇ ਵਿੱਚ ਉਹਨਾਂ ਦਾ ਕਲੇਸ਼ ਬੜਾ ਵੱਧ ਗਿਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ। ਫਿਰ ਅਭਿਮਾਨ, ਹੰਕਾਰ, ਦੇਵਤਿਆਂ ਦਾ ਹੰਕਾਰ ਉਤਾਰਨ ਵਾਸਤੇ ਨਾ, ਲਾਹੁਣ ਵਾਸਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਹਿਖਾਸੁਰ ਨਾਮ ਦਾ ਜਿਹੜਾ ਸੀ ਦੈਂਤ, ਉਸ ਦੀ ਰਚਨਾ ਕੀਤੀ। ਮਹਿਖਾਸੁਰ ਜਿਹੜਾ ਸੀਗਾ, ਦੈਂਤ ਜਿਹੜਾ ਸੀ ਨਾ, ਕਿਉਂਕਿ ਦੇਵਤਿਆਂ ਦਾ ਹੰਕਾਰ ਨੂੰ ਨਾਸ ਕਰਨ ਲਈ ਨਾ, ਮਹਿਖਾਸੁਰ ਤੇ ਸੁੰਭ ਆਦਿ ਮਹਾਨ ਬਲੀ ਯੋਧੇ ਜਿਹੜੇ ਰਾਖਸ਼ ਸੀ, ਉਹਨਾਂ ਦੀ ਉਤਪਤੀ ਕੀਤੀ, ਉਹਨਾਂ ਨੂੰ ਉਤਪੰਨ ਕੀਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ। ਜੀਤ ਲਏ ਤਿੰਨ ਦੇਵਤੇ, ਤਿਹ ਲੋਕੀ ਰਾਜ ਕਮਾਇਆ। ਤੇ ਉਹਨਾਂ ਨੇ ਫਿਰ ਸਾਰੇ ਹੀ ਦੇਵਤੇ ਜਿਹੜੇ ਸਨ ਜਿੱਤ ਲਏ ਤੇ ਤਿੰਨਾਂ ਲੋਕਾਂ ਦੇ ਵਿੱਚ ਉਹਨਾਂ ਨੇ ਆਪਣਾ ਰਾਜ ਪੈਦਾ ਕਰ ਦਿੱਤਾ। ਰਾਖਸ਼ਾਂ ਦਾ ਰਾਜ ਹੋ ਗਿਆ, ਰਾਖਸ਼ਾਂ ਦਾ। ਦੇਵਤਿਆਂ ਨੂੰ ਉਹਨਾਂ ਨੇ ਜਿੱਤ ਲਿਆ, ਕਿਉਂਕਿ ਦੇਵਤਿਆਂ ਨੂੰ ਹੰਕਾਰ ਹੋ ਗਿਆ ਸੀਗਾ। ਫਿਰ ਉਹਨਾਂ ਦਾ ਹੰਕਾਰ ਖਤਮ ਕਰਨ ਵਾਸਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਦੈਂਤਾਂ ਦੀ ਰਚਨਾ ਕੀਤੀ। ਬੜਾ ਯੋਧਾ ਬਲੀ ਸੀਗਾ ਮਹਿਖਾਸੁਰ ਤੇ ਸੁੰਭ ਆਦਿ, ਇਹ ਦੈਂਤ ਸੀ ਜਿਹੜੇ, ਇਹਨਾਂ ਨੇ ਫਿਰ ਦੇਵਤਿਆਂ ਨੂੰ ਜਿੱਤ ਲਿਆ ਤੇ ਜਿੱਤ ਕਰਕੇ ਤਿੰਨਾਂ ਲੋਕਾਂ ਦੇ ਵਿੱਚ, ਸਵਰਗ ਲੋਕ, ਮਾਤ ਲੋਕ ਤੇ ਪਤਾਲ ਲੋਕ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਸੀ ਰਾਜ ਕਾਇਮ ਕਰ ਦਿੱਤਾ। ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫਿਰਾਇਆ। ਇਸੇ ਤਰ੍ਹਾਂ ਜਿਹੜਾ ਸੀ ਮਹਿਖਾਸੁਰ ਦੈਂਤ ਜਿਹੜਾ ਸੀ, ਉਸ ਨੇ ਬੜਾ ਵੱਡਾ ਸੂਰਬੀਰ ਅਖਵਾ ਕਰਕੇ ਚੱਕਰਵਰਤੀ ਰਾਜਾ ਬਣ ਕਰਕੇ ਆਪਣੇ ਸਿਰ ਦੇ ਉੱਪਰ ਛਤਰ ਝੁਲਾਇਆ। ਜਿੱਤਾ ਇੰਦਰ ਨਿਕਾਲ ਕੈ, ਤਿਨ ਗਿਰ ਕੈਲਾਸ ਤਕਾਇਆ। ਤੇ ਫਿਰ ਇੰਦਰ ਨੂੰ, ਜਿਹੜਾ ਰਾਜਾ ਸੀ, ਸਵਰਗਾਂ ਦਾ ਰਾਜਾ, ਉਹਨਾਂ ਨੇ ਜਿੱਤ ਲਿਆ ਤੇ ਉਹਨੂੰ ਉੱਥੋਂ ਫਿਰ ਕੱਢ ਦਿੱਤਾ ਗਿਆ। ਇੰਦਰ ਜਿਹੜਾ ਦੇਵਤਾ ਸੀ, ਸਵਰਗ ਵਿੱਚੋਂ ਕੱਢ ਦਿੱਤਾ ਗਿਆ ਤੇ ਉਹ ਸ਼ਿਵ ਜੀ ਦੇ ਨਿਵਾਸ ਸਥਾਨ ਕੈਲਾਸ ਪਰਬਤ ਜਿਹੜਾ ਹੈ, ਕੈਲਾਸ ਪਰਬਤ ਵਿੱਚ ਜਾ ਕਰਕੇ ਦਿਨ ਗੁਜ਼ਾਰਨ ਲੱਗਾ। ਇੰਦਰ ਜਿਹੜਾ ਸੀ, ਉੱਥੇ ਜਾ ਕਰਕੇ ਫਿਰ ਆਪਣੇ ਦਿਨ ਕੱਟਣ ਲੱਗਾ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ।
ਇਸੇ ਤਰ੍ਹਾਂ ਇੰਦਰ ਰਾਖਸ਼ਾਂ ਕੋਲੋਂ ਬਹੁਤ ਡਰ ਗਿਆ। ਉਸਦੇ ਮਨ ਅੰਦਰ ਦੈਂਤ ਦਾ ਭੈ ਬਹੁਤ ਵੱਧ ਗਿਆ। ਪਾਸ ਦੁਰਗਾ ਦੇ ਇੰਦਰ ਆਇਆ। ਇਸੇ ਤਰ੍ਹਾਂ ਮਹਿਖਾਸੁਰ ਕੋਲੋਂ ਸੁਰਗ ਲੋਕ ਦਾ ਰਾਜ ਖੁਆ ਕਰਕੇ ਇੰਦਰ ਰਾਖਸ਼ਾਂ ਕੋਲੋਂ ਬਚਣ ਲਈ ਦੁਰਗਾ ਦੇਵੀ ਦੀ ਸ਼ਰਨ ਵਿੱਚ ਆਇਆ। ਪਾਸ ਦੁਰਗਾ ਦੇ ਇੰਦਰ ਆਇਆ। ਫਿਰ ਦੁਰਗਾ ਦੇ ਪਾਸ ਜਦੋਂ ਇੰਦਰ ਨੇ ਜਾਣਾ ਕੀਤਾ, ਅਗਲੀ ਪੌੜੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਪੌੜੀ ਇਹ ਚੌਥੀ ਪੌੜੀ ਦੀ ਆਰੰਭਤਾ ਹੁੰਦੀ ਹੈ। ਇੱਕ ਦਿਹਾੜੇ ਨਾਵਣ ਆਈ ਦੁਰਗਾਸਾ। ਇੱਕ ਦਿਨ ਜਦੋਂ ਦੁਰਗਾ ਨਦੀ ਤੇ ਇਸ਼ਨਾਨ ਕਰਨ ਲਈ ਆਈ, ਤੇ ਇਹ ਇਸ਼ਨਾਨ ਕਰਨ ਵਾਸਤੇ ਜਦੋਂ ਆਉਣਾ ਕੀਤਾ ਤੇ ਉੱਥੇ ਫਿਰ ਇੰਦਰ ਨੇ ਪਹੁੰਚਣਾ ਕੀਤਾ। ਇੰਦਰ ਬ੍ਰਿਥਾ ਸੁਨਾਈ ਆਪਣੇ ਹਾਲ ਦੀ। ਫਿਰ ਇੰਦਰ ਨੇ ਉੱਥੇ ਪਹੁੰਚ ਕਰਕੇ ਨਾ ਦੁਰਗਾ ਦੇਵੀ ਨੂੰ ਮਿਲ ਕਰਕੇ, ਦੁਰਗਾ ਨੂੰ ਮਿਲ ਕਰਕੇ ਤੇ ਦੁਰਗਾ ਨੂੰ ਮਿਲ ਕਰਕੇ ਤੇ ਸਾਰਾ ਹਾਲ ਆਪਣਾ ਸੀ, ਦੁੱਖ ਜਿਹੜਾ ਸੀਗਾ, ਇੰਦਰ ਬ੍ਰਿਥਾ ਸੁਨਾਈ ਆਪਣੇ ਹਾਲ ਦੀ, ਆਪਣਾ ਹਾਲ, ਆਪਣਾ ਦੁੱਖ ਜਿਹੜਾ ਸੀ ਉਹ ਦੁਰਗਾ ਨੂੰ ਸੁਣਾਉਣਾ ਕੀਤਾ। ਛੀਨ ਲਈ ਠਕੁਰਾਈ ਸਾਤੇ ਦਾਨਵੀ, ਦੱਸਣਾ ਕੀਤਾ ਇੰਦਰ ਨੇ, ਬੇਨਤੀ ਕੀਤੀ ਕਿ ਹੇ ਦੁਰਗਾ ਜੀ, ਰਾਖਸ਼ਾਂ ਨੇ ਆਪਣੇ ਬਲ ਨਾਲ ਸਾਥੋਂ ਸਵਰਗ ਲੋਕ ਦੀ ਪਾਤਸ਼ਾਹੀ ਜਿਹੜੀ ਆ ਖੋਹ ਲਈ ਆ ਸਾਡੇ ਤੋਂ, ਸਾਡੇ ਤੋਂ ਰਾਜ ਭਾਗ ਜਿਹੜਾ ਹੈ ਉਹ ਸਾਡੇ ਤੋਂ ਖੋਹ ਲਿਆ ਹੈ। ਲੋਕੀ ਤਿਹ ਫਿਰਾਈ ਦੋਹੀ ਆਪਣੀ। ਤੇ ਉਹਨਾਂ ਨੇ ਨਾ ਰਾਖਸ਼ਾਂ ਦੇ ਜਿਹੜਾ ਹੈ ਉਹ ਸਾਰੇ ਉਹਨਾਂ ਨੇ ਆਪਣਾ ਰਾਜ ਕਾਇਮ ਕਰ ਲਿਆ ਆ। ਤੇ ਉਹਨਾਂ ਲੋਕੀ ਤੇ ਫਿਰਾਈ ਦੋਹੀ ਆਪਣੀ, ਉਹਨਾਂ ਨੇ ਤਿੰਨਾਂ ਲੋਕਾਂ ਦੇ ਵਿੱਚ ਜਿਹੜਾ ਨਾ ਆਪਣਾ ਹੀ ਨਾਂ ਦੀ ਦੁਹਾਈ ਫੇਰ ਦਿੱਤੀ ਹੈ, ਆਪਣਾ ਰਾਜ ਉਹਨਾਂ ਨੇ ਕਾਇਮ ਕਰ ਲਿਆ ਹੈ। ਉਹ ਸਾਰੇ ਸੰਸਾਰ ਦੇ ਵਿੱਚ ਰਾਜੇ ਬਣ ਕਰਕੇ ਬੈਠ ਗਏ ਨੇ ਦੈਂਤ ਜਿਹੜੇ ਹਨ। ਬੈਠੇ ਵਾਏ ਵਧਾਈ ਤੇ ਅਮਰਾਵਤੀ। ਇਸੇ ਤਰ੍ਹਾਂ ਜਿਹੜੇ ਰਾਖਸ਼ ਨੇ ਉਹ ਸੰਸਾਰ ਵਿੱਚ ਚੱਕਰਬਾਜੀ ਰਾਜੇ ਬਣ ਕਰਕੇ ਬੈਠ ਗਏ ਨੇ। ਉਹ ਉੱਥੇ ਬੈਠ ਕਰਕੇ ਬੜੀਆਂ ਖੁਸ਼ੀਆਂ ਮਨਾਉਂਦੇ ਨੇ। ਇੰਦਰਪੁਰੀ ਵਿੱਚ ਬੈਠੇ ਖੁਸ਼ੀਆਂ ਦੇ ਵਾਜੇ ਵਜਾ ਕਰਕੇ ਮੌਜਾਂ ਕਰ ਰਹੇ ਹਨ। ਦਿੱਤੇ ਦੇਵ ਭਜਾਈ ਸਭਨਾ ਰਾਖਸ਼ਾਂ। ਤੇ ਉਹਨਾਂ ਰਾਖਸ਼ਾਂ ਨੇ ਉੱਥੋਂ ਸਾਰੇ ਹੀ ਆਪਣੇ ਜ਼ੋਰ ਦੇ ਨਾਲ ਨਾ ਦੇਵਤਿਆਂ ਨੂੰ ਭਜਾ ਦਿੱਤਾ ਹੈ। ਉਹ ਆਪਣਾ ਰਾਜ ਕਾਇਮ ਕਰਕੇ ਬੈਠ ਗਏ ਨੇ, ਉੱਥੇ ਮੌਜਾਂ ਕਰ ਰਹੇ ਨੇ, ਵਾਜੇ ਵਜਾ ਰਹੇ ਨੇ। ਤੇ ਉੱਥੋਂ ਜਿਹੜਾ ਹੈ ਉਹਨਾਂ ਨੇ ਦੇਵਤਿਆਂ ਨੂੰ ਸਾਰਿਆਂ ਨੂੰ ਉੱਥੋਂ ਭਜਾ ਦਿੱਤਾ ਹੈ।
ਕਿਨੇ ਨ ਜਿਤੈ ਜਾਈ ਮਹਿਖੇ ਦੈਤ ਨੂੰ। ਤੇ ਅਸੀਂ ਰਾਖਸ਼ਾਂ ਦੇ ਨੂੰ ਮੁਕਾਬਲਾ ਕਰਨ ਵਾਸਤੇ ਨਾ ਅਸੀਂ ਬੜਾ ਜ਼ੋਰ ਲਾਇਆ, ਪਰ ਮਹਿਖਾਸੁਰ ਦੈਂਤ ਜਿਹੜਾ ਨਾ, ਉਹ ਸਾਡੇ ਕੋਲੋਂ ਕਿਸੇ ਕੋਲੋਂ ਵੀ ਜਿੱਤਿਆ ਨਹੀਂ ਜਾ ਸਕਿਆ, ਜਿੱਤਿਆ ਨਹੀਂ ਜਾਂਦਾ। ਅਸੀਂ ਬੜਾ ਜ਼ੋਰ ਲਾ ਕਰਕੇ ਦੇਖਿਆ ਹੈ, ਕਿਨੇ ਨਾ ਜਿੱਤੈ ਜਾਈ ਮਹਿਖੇ ਦੈਤ ਨੂੰ, ਕੋਈ ਵੀ ਉਹਨੂੰ ਜਿੱਤ ਨਹੀਂ ਸਕਦਾ। ਉਹ ਬਹੁਤ ਯੋਧਾ ਮਹਾਬਲੀ ਹੈ, ਉਹ ਕਿਸੇ ਤੋਂ ਜਿੱਤਿਆ ਨਹੀਂ ਜਾਂਦਾ। ਅਸੀਂ ਬੜਾ ਜ਼ੋਰ ਲਾ ਕਰਕੇ ਦੇਖਿਆ ਹੈ। ਤੇਰੀ ਸਾਮਤ ਕਾਈ ਦੇਵੀ ਦੁਰਗਾਸਾ। ਤੇ ਹੁਣ ਅਸੀਂ ਤੇਰੀ ਸ਼ਰਨ ਦੇ ਵਿੱਚ ਆਏ ਹਾਂ, ਹੇ ਦੁਰਗਾ ਦੇਵੀ, ਤੇਰੀ ਸ਼ਰਨ ਦੇ ਵਿੱਚ ਆਏ ਹਾਂ। ਤੁਸੀਂ ਹੀ ਇਸ ਸਮੇਂ ਸਾਡੀ ਸਹਾਇਤਾ ਕਰਨ ਦੇ ਸਮਰੱਥ ਹੋ, ਤੁਸੀਂ ਹੀ ਸਾਡੀ ਸਹਾਇਤਾ ਕਰ ਸਕਦੇ ਹੋ। ਹੁਣ ਅਸੀਂ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ। ਹੇ ਦੁਰਗਾ ਮਾਤਾ, ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ, ਸਾਡੇ ਕੋਲ ਨਹੀਂ ਉਹ ਜਿੱਤਿਆ ਜਾਂਦਾ। ਸਾਨੂੰ ਤੇ ਉੱਥੋਂ ਕੱਢ ਦਿੱਤਾ ਉਸ ਨੇ, ਸਾਰੇ ਦੇਵਤਿਆਂ ਨੂੰ ਕੱਢ ਦਿੱਤਾ ਤੇ ਆਪ ਉੱਥੇ ਵਾਜੇ ਵਜਾ ਰਹੇ ਨੇ, ਆਪ ਛਤਰ ਝੁਲਾ ਰਹੇ ਨੇ, ਆਪ ਰਾਜ ਭਾਗ ਕਰਕੇ ਬੈਠ ਗਏ ਨੇ। ਸਾਨੂੰ ਉੱਥੋਂ ਕੱਢ ਦਿੱਤਾ ਤੇ ਅਸੀਂ ਹੁਣ ਤੁਹਾਡੀ ਸ਼ਰਨ ਵਿੱਚ ਆਏ ਹਾਂ। ਅਗਲੀ ਪੌੜੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਪੌੜੀ ਪੰਜਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਦੁਰਗਾ ਬੈਣ ਸੁਣੰਦੀ ਹੱਸੀ ਹੜਹੜਾਏ। ਪਰ ਇੰਦਰ ਦੀ ਇਹ ਦੁੱਖ ਭਰੀ ਵਾਰਦਾਤ ਨੂੰ ਸੁਣ ਕਰਕੇ ਨਾ ਦੁਰਗਾ ਖਿੜਖੜਾ ਕਰਕੇ ਹੱਸ ਪਈ। ਉਹੀ ਸਿਹੋ ਮੰਗਾਇਆ ਰਾਖਸ ਭਖਣਾ। ਪਰ ਉਸ ਨੇ, ਦੁਰਗਾ ਨੇ ਬੜੇ ਕ੍ਰੋਧ ਨਾਲ ਭਰ ਗਈ ਤੇ ਆਪਣੇ ਉਸ ਰਾਖਸ਼ਾਂ ਨੂੰ ਖਾਣ ਵਾਲਾ ਆਪਣਾ ਸ਼ੇਰ ਮੰਗਵਾਇਆ। ਭਖਣਾ ਖਾਣ ਵਾਲਾ, ਰਾਖਸ਼ਾਂ ਨੂੰ ਖਾਣ ਵਾਲਾ ਜਿਹੜਾ ਸੀ, ਉਹ ਆਪਣਾ ਸ਼ੇਰ ਦੁਰਗਾ ਨੇ ਮੰਗਵਾਇਆ। ਚਿੰਤਾ ਕਰਹੁ ਨ ਕਾਈ ਦੇਵਾਂ ਨੂੰ ਆਖਿਆ। ਪਰ ਦੇਵਤਿਆਂ ਨੂੰ ਕਹਿਣਾ ਕੀਤਾ ਵੀ ਕਿਸੇ ਗੱਲ ਦਾ ਤੁਸੀਂ ਚਿੰਤਾ ਨਾ ਕਰੋ, ਫਿਕਰ ਨਾ ਕਰੋ, ਕਿਸੇ ਗੱਲ ਦੀ ਚਿੰਤਾ ਨਾ ਕਰੋ, ਮੈਂ ਤੁਹਾਡਾ ਦੁੱਖ ਜਿਹੜਾ ਹੈ ਉਹ ਨਿਰਵਿਰਤ ਕਰਾਂਗੀ। ਤੁਹਾਡੀ ਸੁਣਨੀ ਕੀਤੀ ਹੈ, ਤੁਹਾਡਾ ਦੁੱਖ ਸੁਣਿਆ ਹੈ, ਤੁਸੀਂ ਕਿਸੇ ਗੱਲ ਦੀ ਕੋਈ ਚਿੰਤਾ ਨਾ ਕਰੋ। ਰੋਹ ਹੋਈ ਮਹਾਮਾਈ ਰਾਖਸ ਮਾਰਣੇ। ਤੇ ਦੇਵਤਿਆਂ ਦਾ ਦੁੱਖ ਸੁਣ ਕਰਕੇ ਦੁਰਗਾ ਮਾਤਾ ਬੜੇ ਰੋਹ ਵਿੱਚ ਭਰ ਗਈ। ਉਸ ਨੇ ਰਾਖਸ਼ਾਂ ਨੂੰ ਨਾਸ਼ ਕਰਨ ਦੀ ਤਿਆਰੀ ਕਰ ਲਈ ਕਿ ਰਾਖਸ਼ਾਂ ਨੂੰ ਤਿਆਰੀ ਕਰਨ ਦੀ, ਕਿਉਂਕਿ ਇਹ ਦੇਵਤੇ ਇੰਦਰ ਸ਼ਰਨ ਦੇ ਵਿੱਚ ਆਏ ਕਿ ਸਾਡੇ ਕੋਲ ਨਹੀਂ ਉਹ ਜਿੱਤੇ ਜਾ ਸਕਦੇ ਤੇ ਤੁਸੀਂ ਸਾਡੀ ਸਹਾਇਤਾ ਕਰੋ। ਤੇ ਫਿਰ ਦੁਰਗਾ ਨੇ ਜਿਹੜਾ ਹੈ ਉਸ ਦੈਂਤਾਂ ਦਾ ਨਾਸ਼ ਕਰਨ ਵਾਸਤੇ ਤਿਆਰੀ ਕਰ ਲਈ ਹੈ। ਇੱਥੇ ਜਿਹੜੀ ਹੈ ਪੰਜ ਪੌੜੀਆਂ ਦੀ ਸਮਾਪਤੀ ਹੁੰਦੀ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਪੰਜ ਪੰਜ ਪੌੜੀਆਂ ਦੀ ਰੋਜ਼ਾਨਾ ਕਥਾ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਾਂਗੇ। ਪੰਜ ਪੌੜੀਆਂ ਦੀ ਸਮਾਪਤੀ ਹੋਈ ਹੈ। ਫਿਰ ਇਸੇ ਤਰ੍ਹਾਂ ਅੱਗੇ ਜਿਸ ਤਰ੍ਹਾਂ ਫਿਰ ਜੰਗ ਯੁੱਧ ਹੁੰਦਾ ਹੈ, ਉਹ ਅੱਗੇ ਜਾ ਕਰਕੇ ਵਾਰਤਾ ਆਵੇਗੀ। ਇਹ ਪਾਵਨ ਪਵਿੱਤਰ ਦਸਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਉਚਾਰਨ ਕੀਤੀ ਹੋਈ ਗੁਰਬਾਣੀ ਹੈ, ਚੰਡੀ ਦੀ ਵਾਰ ਦੀ ਗੁਰਬਾਣੀ, ਜਿਸ ਦੀਆਂ ਪੰਜ ਪੌੜੀਆਂ ਆਪ ਜੀਆਂ ਨੇ ਕਥਾ ਅਨੁਸਾਰ ਸਰਵਣ ਕੀਤੀਆਂ ਹਨ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਅਰਦਾਸ ਕਰਨੀ ਗੁਰੂ ਚਰਨਾਂ ਦੇ ਵਿੱਚ, ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਚਿੰਤਾ ਕਰਹੁ ਨ ਕਾਈ, ਦੇਵਾਂ ਨੂੰ ਆਖਿਆ, ਰੋਹ ਹੋਈ ਮਹਾਮਾਈ ਰਾਖਸ ਮਾਰਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।